ਅਰੇਨਾ ਦੇ ਹਰ ਸਪੌਟਲਾਈਟ ਦੀ ਰੋਸ਼ਨੀ ਉਸ ਤੇ ਪੈ ਰਹੀ ਸੀ, ਇੱਕ ਤੇਜ਼, ਚਮਕਦਾਰ ਰੋਸ਼ਨੀ। ਉਸ ਦਾ ਦਿਲ ਡਰਮ ਸੋਲੋ ਵਾਂਗ ਧੜਕ ਰਿਹਾ ਸੀ। ਵੱਡੇ, ਫਰ ਵਾਲੇ ਚਿੱਟੇ ਕਾਸਟਿਊਮ ਦੇ ਅੰਦਰ, Arthur Pumble ਨੂੰ ਪਸੀਨਾ ਆਪਣੀ ਪਿੱਠ ਤੇ ਵਹਿੰਦਾ ਮਹਿਸੂਸ ਹੋ ਰਿਹਾ ਸੀ। ਬਸ ਇਹ ਹੀ ਸੀ ਨੈਸ਼ਨਲ ਡਾਂਸ ਆਫ ਦਾ ਆਖਰੀ ਪਲ। ਉਹ ਜਿੱਤਣ ਵਾਲਾ ਸੀ, ਉਹ ਫੇਮਸ ਹੋਣ ਵਾਲਾ ਸੀ ਅਤੇ ਉਹ ਸਭ ਕੁਝ ਗੁਆਉਣ ਵਾਲਾ ਸੀ। ਇਸ ਪਲ ਤੱਕ ਸਭ ਕੁਝ ਨਾਰਮਲ ਲੱਗ ਰਿਹਾ ਸੀ, ਪਰ ਉਹ ਇੱਥੇ ਸੀ, ਆਪਣੀ ਅਸਲੀ ਪਛਾਣ ਦੁਨੀਆ ਸਾਹਮਣੇ ਲਿਆਉਣ ਵਾਲਾ ਸੀ। ਇੱਕ ਯੈਟੀ ਸੂਟ ਵਿੱਚ ਆਦਮੀ, ਇੱਕ ਬਹੁਤ ਵੱਡੇ ਸੀਕਰਟ ਦੇ ਨਾਲ। Arthur Pumble ਕੌਣ ਸੀ? ਉਸਦੇ ਕਲੀਗਜ਼ ਲਈ ਉਹ ਦੁਨੀਆ ਦਾ ਸਭ ਤੋਂ ਬੋਰਿੰਗ ਆਦਮੀ ਸੀ। ਇੱਕ accountant, beige shirts, sensible shoes, numbers ਨਾਲ ਪਿਆਰ। ਉਸ ਦੀ ਲਾਈਫ ਇੱਕ ਸਪਰੈਡਸ਼ੀਟ ਵਾਂਗ ਸੀ, ਬਹੁਤ ਸਹੀ ਤੇ ਸਾਫ਼। ਉਹ ਇੱਕ ਸ਼ਾਂਤ ਲਾਈਫ, ਇੱਕ ਸਿੰਪਲ ਲਾਈਫ ਚਾਹੁੰਦਾ ਸੀ, ਬਿਨਾਂ ਕਿਸੇ ਝਗੜੇ ਦੇ। ਪਰ ਆਥਰ ਨੂੰ ਕੁਝ ਹੋਰ ਚਾਹੀਦਾ ਸੀ। ਉਸ ਨੂੰ ਮਨੀ ਚਾਹੀਦੀ ਸੀ, ਬਹੁਤ ਸਾਰੀ। ਉਸ ਦੀ ਪਿਆਰੀ ਗ੍ਰੈਂਡਮਾ ਪੰਬਲ, ਜਿੰਨੀ ਮਿੱਠੀ ਤੇ ਇਨੋਸੈਂਟ ਬਜ਼ੁਰਗ ਔਰਤ ਦੀ ਤੁਸੀਂ ਕਲਪਨਾ ਕਰ ਸਕਦੇ ਹੋ, ਉਸ ਨੂੰ ਮਹਿੰਗੀ ਮੈਡੀਕਲ ਕੇਅਰ ਦੀ ਲੋੜ ਸੀ। ਬਿਲਜ਼ ਇਕੱਠੇ ਹੋ ਗਏ ਸਨ, ਬਹੁਤ ਵੱਡੇ ਤੇ ਡਰਾਉਣੇ। ਆਥਰ ਆਪਣੀ ਘੱਟ ਅਕਾਊਂਟੈਂਟ ਦੀ ਸੈਲਰੀ ਨਾਲ ਫਸਿਆ ਹੋਇਆ ਸੀ। ਉਸ ਨੂੰ ਇੱਕ ਮਿਰੇਕਲ ਦੀ ਲੋੜ ਸੀ। ਫਿਰ ਉਸ ਨੂੰ ਇਹ ਮਿਲ ਗਿਆ, ਜਾਂ ਸਗੋਂ ਇਹ ਉਸ ਨੂੰ ਮਿਲ ਗਿਆ। ਇੱਕ ਰਾਤ, ਸਟ੍ਰੈਸਡ ਅਤੇ ਇਕੱਲੇ, ਉਸਨੇ ਇੱਕ ਮਜ਼ਾਕੀਆ ਫਰ ਵਾਲਾ ਕਾਸਟਿਊਮ ਪਾਇਆ ਜੋ ਉਸਦੀ ਦਾਦੀ ਨੇ ਸਾਲਾਂ ਪਹਿਲਾਂ ਮਜ਼ਾਕ ਵਿੱਚ ਬਣਾਇਆ ਸੀ। ਉਸਨੇ ਕੁਝ ਡਿਸਕੋ ਮਿਊਜ਼ਿਕ ਲਗਾਇਆ ਤੇ ਬਸ ਉਹ ਨੱਚਿਆ। ਪਹਿਲਾਂ ਤਾਂ ਉਹ ਅਜੀਬ ਲੱਗਾ, ਫਿਰ ਇੱਕ ਅਚਾਨਕ ਖੁਸ਼ੀ ਨਾਲ ਉਸਨੇ ਇਸ ਨੂੰ ਰਿਕਾਰਡ ਕੀਤਾ, ਆਨਲਾਈਨ ਅਪਲੋਡ ਕੀਤਾ ਤੇ ਸੌਣ ਚਲਾ ਗਿਆ, ਇਸ ਬਾਰੇ ਕੁਝ ਨਾ ਸੋਚਦੇ ਹੋਏ। ਅਗਲੀ ਸਵੇਰ ਉਸ ਦੀ ਵੀਡੀਓ ਬਹੁਤ ਫੇਮਸ ਹੋ ਗਈ ਸੀ। 'The Disco Yeti' ਦਾ ਜਨਮ ਹੋਇਆ। ਲੋਕਾਂ ਨੂੰ ਉਹ ਮਜ਼ਾਕੀਆ, ਖੁਸ਼, ਨੱਚਣ ਵਾਲਾ ਯੈਟੀ ਬਹੁਤ ਪਸੰਦ ਆਇਆ। ਐਡਜ਼ ਅਤੇ ਅਪੀਅਰੈਂਸਸ ਦੀਆਂ ਆਫਰਜ਼ ਆਉਣ ਲੱਗ ਪਈਆਂ ਤੇ ਅਚਾਨਕ ਆਥਰ ਕੋਲ ਗ੍ਰੈਂਡਮਾ ਪੰਬਲ ਦੀ ਕੇਅਰ ਲਈ ਮਨੀ ਸੀ। ਉਸਨੇ ਆਪਣੀਆਂ ਦੋ ਲਾਈਵਜ਼ ਨੂੰ ਪੂਰੀ ਤਰ੍ਹਾਂ ਵੱਖ ਰੱਖਿਆ। ਦਿਨ ਵਿੱਚ ਅਕਾਊਂਟੈਂਟ, ਰਾਤ ਵਿੱਚ ਡਿਸਕੋ ਯੈਟੀ। ਕਿਸੇ ਨੂੰ ਵੀ, ਇੱਕ ਵੀ ਇਨਸਾਨ ਨੂੰ, ਉਸਦੇ ਫਰ ਵਾਲੇ ਸੀਕਰਟ ਬਾਰੇ ਪਤਾ ਨਹੀਂ ਸੀ। ਫਿਰ ਨੈਸ਼ਨਲ ਡਾਂਸ ਆਫ ਆਇਆ। ਗ੍ਰੈਂਡ ਪ੍ਰਾਈਜ਼ ਇੱਕ ਬਹੁਤ ਵੱਡੀ ਰਕਮ ਸੀ, ਜੋ ਗ੍ਰੈਂਡਮਾ ਪੰਬਲ ਦੇ ਆਖਰੀ, ਸਭ ਤੋਂ ਜ਼ਰੂਰੀ ਟਰੀਟਮੈਂਟ ਲਈ ਕਾਫੀ ਸੀ। ਪਰ ਇੱਕ ਸ਼ਰਤ ਸੀ, ਸਾਰੇ ਕੰਟੈਸਟੈਂਟਸ ਨੂੰ ਫਾਈਨਲ ਰਾਊਂਡ ਵਿੱਚ ਆਪਣਾ ਮਾਸਕ ਉਤਾਰਨਾ ਪੈਣਾ ਸੀ। ਆਥਰ ਦੁਚਿੱਤੀ ਵਿੱਚ ਸੀ। ਕੀ ਉਹ ਆਪਣੇ ਆਪ ਨੂੰ ਐਕਸਪੋਜ਼ ਕਰਨ ਦਾ ਰਿਸਕ ਲੈ ਸਕਦਾ ਸੀ? ਆਪਣੀ ਅਸਲੀ, ਸ਼ਰਮਨਾਕ ਆਇਡੈਂਟੀਟੀ ਆਪਣੇ ਬੋਰਿੰਗ ਕੋ-ਵਰਕਰਜ਼ ਨੂੰ ਦੱਸ ਸਕਦਾ ਸੀ, ਸਿਰਫ ਆਪਣੀ ਦਾਦੀ ਲਈ? ਉਸ ਨੂੰ ਕਰਨਾ ਪਿਆ। ਉਹ ਅੰਦਰ ਗਿਆ, ਆਪਣੇ ਆਪ ਨੂੰ ਕਹਿ ਰਿਹਾ ਸੀ ਕਿ ਉਹ ਜਿੱਤ ਸਕਦਾ ਹੈ, ਮਨੀ ਲੈ ਸਕਦਾ ਹੈ ਤੇ ਮਾਸਕ ਉਤਾਰਨ ਤੋਂ ਪਹਿਲਾਂ ਬਸ ਗਾਇਬ ਹੋ ਸਕਦਾ ਹੈ। ਪਰ ਲਾਈਫ ਨੇ, ਜਿਵੇਂ ਉਹ ਹਮੇਸ਼ਾ ਕਰਦੀ ਹੈ, ਉਸ ਦੇ ਸਾਵਧਾਨੀ ਨਾਲ ਬਣਾਏ ਸੀਕਰਟ ਵਿੱਚ ਰੁਕਾਵਟ ਪਾ ਦਿੱਤੀ। ਉਸ ਦੀ ਸਭ ਤੋਂ ਵੱਡੀ ਪ੍ਰੋਬਲਮ ਦੂਜੇ ਡਾਂਸਰਸ ਨਹੀਂ ਸਨ। ਇਹ ਬ੍ਰੈਂਡਾ ਹਿਗਨਸ ਸੀ, ਉਸ ਦੀ ਫਰਮ ਵਿੱਚ ਇੱਕ ਹੋਰ ਅਕਾਊਂਟੈਂਟ। ਬ੍ਰੈਂਡਾ ਬਹੁਤ ਪੱਕੀ, ਤੇਜ਼ ਸੀ ਤੇ ਉਸ ਨੂੰ ਹਰ ਅਜੀਬ ਚੀਜ਼ ਦਾ ਪਤਾ ਲੱਗ ਜਾਂਦਾ ਸੀ।
ਉਸਨੇ ਆਥਰ ਦੀਆਂ ਅਚਾਨਕ ਗੈਰਹਾਜ਼ਰੀਆਂ, ਉਸਦੀ ਬੇਜ ਜੈਕਟਸ ਤੇ ਗਲਿਟਰ ਦੀ ਅਜੀਬ ਚਮਕ, ਜਿਸ ਤਰ੍ਹਾਂ ਉਹ ਕਦੇ ਕਦੇ ਡਰਾਈ ਆਈਸ ਅਤੇ ਡੈਸਪਰੇਸ਼ਨ ਦੀ ਹਲਕੀ ਜਿਹੀ ਸਮੈਲ ਕਰਦਾ ਸੀ, ਇਹ ਸਭ ਵੇਖਿਆ। ਬ੍ਰੈਂਡ ਨੇ ਉਸ ਨੂੰ ਵੇਖਣਾ ਸ਼ੁਰੂ ਕਰ ਦਿੱਤਾ। ਡਰਾਉਣੇ ਤਰੀਕੇ ਨਾਲ ਨਹੀਂ, ਸਗੋਂ ਇੱਕ ਬਹੁਤ ਤੰਗ ਕਰਨ ਵਾਲੇ, ਬਹੁਤ ਆਰਗੇਨਾਈਜ਼ਡ, ਸਪਰੈਡਸ਼ੀਟ ਬੇਸਡ ਤਰੀਕੇ ਨਾਲ। ਆਥਰ ਸਾਵਧਾਨ ਰਹਿਣ ਦੀ ਕੋਸ਼ਿਸ਼ ਕਰਦਾ ਸੀ, ਪਰ ਜਿੰਨਾ ਜ਼ਿਆਦਾ ਉਹ ਲੁਕਣ ਦੀ ਕੋਸ਼ਿਸ਼ ਕਰਦਾ ਸੀ, ਓਨੀ ਹੀ ਜ਼ਿਆਦਾ ਬ੍ਰੈਂਡ ਨੂੰ ਸ਼ੱਕ ਹੁੰਦਾ ਸੀ। ਉਹ ਡੈਂਟਿਸਟ ਅਪਾਇੰਟਮੈਂਟ ਦਾ ਬਹਾਨਾ ਬਣਾ ਕੇ ਕੰਮ ਤੋਂ ਜਲਦੀ ਨਿਕਲ ਜਾਂਦਾ ਸੀ, ਪਰ ਬ੍ਰੈਂਡ ਉਸ ਨੂੰ ਸੀਕੁਇਨਜ਼ ਖਰੀਦਦੇ ਵੇਖ ਲੈਂਦੀ ਸੀ। ਉਹ ਆਪਣੀਆਂ ਥੱਕੀਆਂ ਅੱਖਾਂ ਦਾ ਕਾਰਨ ਵਰਕਿੰਗ ਲੇਟ ਦੱਸਦਾ ਸੀ, ਪਰ ਬ੍ਰੈਂਡ ਨੇ ਇੱਕ ਵਾਰ ਉਸ ਨੂੰ ਆਫਿਸ ਸਪਲਾਈ ਕਲੋਜ਼ਟ ਵਿੱਚ ਨੈਪਿੰਗ ਕਰਦੇ ਹੋਏ ਇੱਕ ਡਿਸਕੋ ਟਿਊਨ ਗੁਣਗੁਣਾਉਂਦੇ ਫੜ ਲਿਆ ਸੀ। ਉਸ ਦੀ ਪੈਰਾਨੋਇਆ ਵੱਧਦੀ ਗਈ। ਕੀ ਬ੍ਰੈਂਡ ਨੂੰ ਉਸ ਦੇ ਡਿਸਕੋ ਯੈਟੀ ਸੀਕ੍ਰੇਟ ਬਾਰੇ ਪਤਾ ਲੱਗ ਸਕਦਾ ਸੀ? ਉਸ ਨੂੰ ਲੱਗਣ ਲੱਗਾ ਕਿ ਹਰ ਕੋਈ ਉਸ ਨੂੰ ਵੇਖ ਰਿਹਾ ਸੀ। ਉਸਨੇ ਇਨੋਸੈਂਟ ਕਮੈਂਟਸ ਵਿੱਚ ਲੁਕੇ ਹੋਏ ਮਤਲਬ ਵੇਖੇ। ਜਦੋਂ ਉਸਦੇ ਬੌਸ ਨੇ ਪੁੱਛਿਆ ਕਿ ਕੀ ਉਸਦੀ ਸਪਾਰਕਲਿੰਗ ਪਰਸਨੈਲਿਟੀ ਹੈ, ਤਾਂ ਆਥਰ ਲਗਭਗ ਫੇਂਟਡ ਹੋ ਗਿਆ। ਉਸਨੇ ਅਜੀਬ ਬਹਾਨੇ ਬਣਾਉਣੇ ਸ਼ੁਰੂ ਕਰ ਦਿੱਤੇ, ਅਜਿਹੇ ਅਜੀਬ ਐਲੀਬਾਈਜ਼ ਬਣਾਏ ਜਿਨ੍ਹਾਂ ਵਿੱਚ ਅਕਸਰ ਉਹ ਇੱਕ ਵੱਡੇ ਯਾਨ ਦੇ ਗੋਲੇ ਵਿੱਚ ਫਸਿਆ ਹੁੰਦਾ ਸੀ ਜਾਂ ਗੁੰਮ ਹੋਏ ਸਕਵਿਰਲਸ ਦੇ ਝੁੰਡ ਦੀ ਮਦਦ ਕਰ ਰਿਹਾ ਹੁੰਦਾ ਸੀ। ਹਰ ਝੂਠ ਉਸ ਨੂੰ ਹੋਰ ਜ਼ਿਆਦਾ ਗਿਲਟੀ ਬਣਾਉਂਦਾ ਸੀ। ਇੱਕ ਸ਼ਾਮ, ਇੱਕ ਬਹੁਤ ਥਕਾਉਣ ਵਾਲੇ ਪ੍ਰੈਕਟਿਸ ਸੈਸ਼ਨ ਤੋਂ ਬਾਅਦ, ਆਥਰ ਜਲਦੀ ਘਰ ਪਹੁੰਚਿਆ। ਉਸ ਨੂੰ ਪਤਾ ਸੀ ਕਿ ਬ੍ਰੈਂਡ ਉਸ ਦਾ ਪਿੱਛਾ ਕਰ ਰਹੀ ਸੀ। ਉਸ ਨੂੰ ਬਹੁਤ ਜ਼ਿਆਦਾ ਸਾਵਧਾਨ ਰਹਿਣਾ ਪੈਣਾ ਸੀ। ਉਸਨੇ ਆਪਣੀ ਹਾਊਸ ਤੋਂ ਥੋੜ੍ਹੀ ਦੂਰ ਸਟਰੀਟ ਤੇ ਉਸ ਦੀ ਕਾਰ ਖੜ੍ਹੀ ਵੇਖੀ। ਉਸ ਦਾ ਦਿਲ ਗਲੇ ਵਿੱਚ ਆ ਗਿਆ। ਉਹ ਸੱਚਮੁੱਚ ਇਹ ਕਰ ਰਹੀ ਸੀ। ਉਹ ਸੱਚਮੁੱਚ ਉਸ ਨੂੰ ਐਕਸਪੋਜ਼ ਕਰਨ ਵਾਲੀ ਸੀ। ਉਹ ਝਾੜੀਆਂ ਵਿੱਚ ਲੁਕ ਗਿਆ, ਅੱਧਾ ਉਤਾਰਿਆ ਹੋਇਆ ਯੈਟੀ ਹੈਟ ਪਾਇਆ ਹੋਇਆ ਸੀ ਤੇ ਉਸ ਰਾਤ ਜਿੱਤੀ ਹੋਈ ਇੱਕ ਟਰੋਫੀ ਫੜੀ ਹੋਈ ਸੀ। ਝਾੜੀਆਂ ਤੋਂ ਉਸਨੇ ਬ੍ਰੈਂਡ ਨੂੰ ਆਪਣੇ ਫੋਨ ਤੇ ਗੱਲ ਕਰਦੇ ਸੁਣਿਆ। "ਹਾਂ, ਮੈਨੂੰ ਪੱਕਾ ਯਕੀਨ ਹੈ," ਉਸਨੇ ਕਿਹਾ, ਉਸਦੀ ਆਵਾਜ਼ ਤੇਜ਼ ਤੇ ਸੀਰੀਅਸ ਸੀ। "ਐਵੀਡੈਂਸ ਇਕੱਠਾ ਹੋ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਉਹ ਪੂਰਾ ਇੱਕ ਆਪਰੇਸ਼ਨ ਚਲਾ ਰਿਹਾ ਹੈ। ਕੁਝ ਸੱਚਮੁੱਚ ਗੈਰ ਕਾਨੂੰਨੀ, ਇਲਿਸਿਟ।" ਆਥਰ ਦਾ ਖੂਨ ਠੰਡਾ ਹੋ ਗਿਆ। ਗੈਰ ਕਾਨੂੰਨੀ, ਇਲਿਸਿਟ। ਕੀ ਇਹ ਸਿਰਫ ਡਿਸਕੋ ਡਾਂਸ ਹੋਣ ਤੋਂ ਵੀ ਬੁਰਾ ਸੀ? ਉਸਨੇ ਨਿਊਜ਼ਪੇਪਰ ਦੀਆਂ ਹੈਡਲਾਈਨਜ਼ ਦੀ ਕਲਪਨਾ ਕੀਤੀ, ਦਿਨ ਵਿੱਚ accountant, ਰਾਤ ਵਿੱਚ ਡਿਸਕੋ ਡੀਵੀਐਂਟ। ਡਾਂਸ ਕੰਪੀਟੀਸ਼ਨ ਤੇਜ਼ ਹੋ ਗਈ। ਆਥਰ, 'The Disco Yeti ਵਜੋਂ, ਕਰਾਊਡ ਦਾ ਫੇਵਰਟ ਸੀ। ਉਸਦੇ ਅਜੀਬ ਮੂਵਜ਼ ਅਤੇ ਪੂਰੇ ਐਂਥੂਸੀਆਜ਼ਮ ਨੇ ਸਭ ਦਾ ਦਿਲ ਜਿੱਤ ਲਿਆ। ਪਰ ਫਰ ਦੇ ਪਿੱਛੇ, ਉਹ ਬਹੁਤ ਪਰੇਸ਼ਾਨ ਸੀ। ਉਸ ਨੂੰ ਲੱਗਦਾ ਸੀ ਕਿ ਬ੍ਰੈਂਡ ਉਸ ਦੀ ਡਿਸਕੋ ਯੈਟੀ ਆਇਡੈਂਟੀਟੀ ਨੂੰ ਲੱਭਣ ਦੇ ਨੇੜੇ ਸੀ। ਉਸਨੇ ਉਸ ਨੂੰ ਭਟਕਾਉਣ ਦੀ ਕੋਸ਼ਿਸ਼ ਕੀਤੀ, ਉਸਦੇ ਆਫਿਸ ਵਿੱਚ ਡਿਸਕੋ ਬਾਲਸ ਛੱਡ ਦਿੱਤੇ, ਉਸ ਨੂੰ ਬੇਜ ਹੇਅਰ ਲਾਸ ਬਾਰੇ ਅਨੋਨਮਸ ਈਮੇਲਸ ਭੇਜੇ। ਉਸ ਨੂੰ ਲੱਗਾ ਕਿ ਇਹ ਯੈਟੀ ਲਈ ਇੱਕ ਫਨੀ ਰੈਡ ਹੈਰਿੰਗ ਹੈ, ਪਰ ਕੁਝ ਵੀ ਕੰਮ ਨਹੀਂ ਆਇਆ। ਇਸ ਨਾਲ ਉਸਨੇ ਉਸ ਨੂੰ ਸਿਰਫ ਇੱਕ ਉਲਝੀ ਹੋਈ, ਪਰ ਪੱਕੀ ਨਜ਼ਰ ਨਾਲ ਵੇਖਿਆ। ਉਸ ਦੀ ਸਭ ਤੋਂ ਵੱਡੀ ਚੈਲੰਜ ਇੱਕ ਹੋਰ ਡਾਂਸਰ, ਦ ਗਲਿਟਰ ਗੋਫਰ ਤੋਂ ਆਈ।
ਇਹ rival ਹਰ ਮੋੜ ਤੇ ਆਰਥਰ ਨੂੰ ਸੈਬੋਟਾਜ ਕਰਦਾ ਪ੍ਰਤੀਤ ਹੋਇਆ। ਆਰਥਰ ਦੇ ਰੂਟੀਨ ਤੋਂ ਪਹਿਲਾਂ ਸਟੇਜ ਤੇ ਇੱਕ ਤਿਲਕਣ ਵਾਲੀ ਜਗ੍ਹਾ, ਉਸ ਦੇ ਕਾਸਟਿਊਮ ਲਈ ਇੱਕ ਮਿਸਿੰਗ ਬੂਟ, ਉਸ ਦੇ ਸ਼ੈਂਪੂ ਵਿੱਚ ਅਚਾਨਕ ਅਗਲਿਟ ਅਗਲੂ ਦਾ ਦਿਖਾਈ ਦੇਣਾ। ਆਰਥਰ ਨੂੰ ਪੱਕਾ ਯਕੀਨ ਸੀ ਕਿ ਅਗਲਿਟ ਗੌਫ ਜਾਣਦਾ ਸੀ ਕਿ ਉਹ ਦ ਬੋਰਿੰਗ accountant ਸੀ ਤੇ ਉਸ ਨੂੰ ਹਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਅਗਲਿਟ ਗੌਫ ਕੌਣ ਹੈ, ਉਸਨੇ ਸੋਚਿਆ, ਅਤੇ ਉਹ ਮੈਨੂੰ ਇੰਨਾ ਨਫ਼ਰਤ ਕਿਉਂ ਕਰਦੇ ਹਨ? ਫਿਰ ਪਹਿਲਾ ਵੱਡਾ Twist ਆਇਆ। ਆਰਥਰ ਨੂੰ ਅਬਰੈਂਡ ਨੇ ਬ੍ਰੇਕ ਰੂਮ ਵਿੱਚ ਘੇਰ ਲਿਆ। ਉਸ ਦੀਆਂ ਗਲਾਸਸ ਚਮਕ ਰਹੀਆਂ ਸਨ। "ਆਰਥਰ," ਉਸਨੇ ਹੌਲੀ ਆਵਾਜ਼ ਵਿੱਚ ਕਿਹਾ, "ਮੈਨੂੰ ਪਤਾ ਹੈ ਤੂੰ ਕੀ ਕਰ ਰਿਹਾ ਹੈ।" ਆਰਥਰ ਨੇ ਯੈਟੀ ਰਿਵੀਲ ਲਈ ਆਪਣੇ ਆਪ ਨੂੰ ਤਿਆਰ ਕਰ ਲਿਆ। "ਇਹ ਮੇਰੀ ਸੋਚ ਤੋਂ ਵੀ ਬੁਰਾ ਹੈ। ਤੂੰ BadgerRacing ਵਿੱਚ ਸ਼ਾਮਲ ਹੈ, ਹੈ ਨਾ?" ਆਰਥਰ ਨੇ ਅੱਖਾਂ ਝਪਕਾਈਆਂ। "BadgerRacing? ਤੂੰ ਕਿਸ ਬਾਰੇ ਗੱਲ ਕਰ ਰਹੀ ਹੈ, ਅਬਰੈਂਡ?" ਉਸਨੇ ਪੁੱਛਿਆ, ਸੱਚਮੁੱਚ ਉਲਝਿਆ ਹੋਇਆ। ਉਸਨੇ ਸੋਚਿਆ ਕਿ ਇਹ ਕਿਸੇ ਤਰ੍ਹਾਂ ਦਾ ਕੋਡ ਹੈ ਡਿਸਕੋ ਡਾਂਸਿੰਗ ਲਈ। ਬ੍ਰੈਂਡ ਨੇ ਇੱਕ ਫੋਲਡ ਟੇਬਲ ਤੇ ਪਟਕ ਦਿੱਤਾ। ਇਹ ਆਰਥਰ ਦੀਆਂ ਮਡੀ ਫੀਲਡਸ ਦੇ ਨੇੜੇ ਦੀਆਂ ਬਲਰੀ ਫੋਟੋਜ਼, ਉਸ ਦੇ ਫਾਈਨੈਂਸ਼ੀਅਲ ਟ੍ਰਾਂਜ਼ੈਕਸ਼ਨਸ ਦੇ ਸਕਰੀਨਸ਼ਾਟਸ ਜੋ ਸਿਰਫ ਉਸ ਦੀ ਦਾਦੀ ਦੀ ਕੇਅਰ ਲਈ ਪੇਮੈਂਟ ਸਨ, ਅਤੇ ਰੇਸਿੰਗ ਬੈਜਸ ਬਾਰੇ ਅਜੀਬ ਫੋਰਮਸ ਦੇ ਪ੍ਰਿੰਟਆਊਟਸ ਨਾਲ ਭਰਿਆ ਹੋਇਆ ਸੀ। "ਭੋਲਾ ਬਣਨ ਦੀ ਕੋਸ਼ਿਸ਼ ਨਾ ਕਰ, ਆਰਥਰ," ਉਸਨੇ ਕਿਹਾ। "ਰਾਤਾਂ ਨੂੰ ਦੇਰ ਤੱਕ ਜਾਗਣਾ, ਅਚਾਨਕ ਕੈਸ਼, ਤੇਰੇ ਤੇ ਮਿੱਟੀ ਅਤੇ ਫਰ ਦੀ ਅਜੀਬ ਸਮੈਲ, ਸਸਪੀਸ਼ੀਅਸ ਅਗਲਿਟ। ਇਹ ਸਭ ਜੁੜਦਾ ਹੈ। ਤੂੰ ਇਲੀਗਲ ਅੰਡਰਗਰਾਉਂਡ BadgerRacing ਰਿੰਗ ਦਾ ਮਾਸਟਰਮਾਈਂਡ ਹੈ।" ਆਰਥਰ ਹੈਰਾਨ ਰਹਿ ਗਿਆ। ਉਹ 'The Disco Yeti ਦੇ ਪਿੱਛੇ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਉਹ ਇੱਕ ਬੈਜਰ ਗੈਂਗਸਟਰ ਸੀ। ਉਸ ਦਾ ਡਾਰਕ ਸੀਕਰਟ ਅਸਲ ਵਿੱਚ ਹਾਸੋਹੀਣਾ ਸੀ, ਪਰ ਉਸ ਦਾ ਐਕਿਊਜ਼ੇਸ਼ਨ ਬਹੁਤ ਗੰਭੀਰ ਸੀ। ਉਸਨੇ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਕੰਪੀਟੀਸ਼ਨ ਬਾਰੇ, ਗ੍ਰੈਂਡਮਾ ਪੰਬਲ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਸਿਰਫ ਆਪਣਾ ਸਿਰ ਹਿਲਾਇਆ। "ਮੈਂ ਪਹਿਲਾਂ ਹੀ ਪੁਲਿਸ ਨੂੰ ਕਾਲ ਕਰ ਦਿੱਤੀ ਹੈ, ਆਰਥਰ," ਉਸਨੇ ਕਿਹਾ। ਉਸ ਦੀਆਂ ਆਈਜ਼ ਵਿੱਚ ਇੱਕ ਗੰਭੀਰ ਜਿੱਤ ਸੀ। ਉਹ ਕਿਸੇ ਵੀ ਮਿੰਟ ਇੱਥੇ ਹੋਣਗੇ। ਉਸ ਦੀ ਦੁਨੀਆ ਡਿੱਗ ਪਈ। ਉਸ ਨੂੰ ਬੈਜਰ ਕ੍ਰਾਈਮਜ਼ ਲਈ ਅਰੈਸਟਡ ਕੀਤਾ ਜਾਣਾ ਸੀ ਅਤੇ ਉਸ ਦੀ ਦਾਦੀ ਅਜੇ ਵੀ ਸਿਕ ਰਹੇਗੀ। ਕਿੰਨਾ ਗੰਦਾ ਕੰਮ। ਕਲਾਈਮੈਕਸ ਨੈਸ਼ਨਲ ਡਾਂਸ ਆਫ the final night ਨੂੰ ਆਇਆ। ਆਰਥਰ, 'The Disco Yeti ਵਜੋਂ, ਸੈਂਟਰ ਸਟੇਜ ਤੇ ਖੜ੍ਹਾ ਸੀ। ਉਹ ਜਿੱਤ ਗਿਆ ਸੀ। ਕਰਾਊਡ ਨੇ ਖੁਸ਼ੀ ਨਾਲ ਚੀਕਿਆ, ਲਾਈਟਸ ਚਮਕੀਆਂ। ਹੋਸਟ, ਇੱਕ ਬਹੁਤ ਜ਼ਿਆਦਾ ਟੈਨਡ ਆਦਮੀ ਜਿਸ ਦਾ ਨਾਮ ਬੈੜੀ ਸੀ, ਨੇ ਮਾਈਕ੍ਰੋਫੋਨ ਅੱਗੇ ਕੀਤਾ। "ਅਤੇ ਹੁਣ," ਬੈੜੀ ਨੇ ਉੱਚੀ ਆਵਾਜ਼ ਵਿੱਚ ਕਿਹਾ, "ਜਿਸ ਪਲ ਦਾ ਤੁਸੀਂ ਸਭ ਇੰਤਜ਼ਾਰ ਕਰ ਰਹੇ ਸੀ। ਦਾ ਗ੍ਰੈਂਡ ਰਿਵੀਲ। ਕੌਣ ਹੈ 'The Disco Yeti?" Arthur ਨੇ ਹੌਲੀ ਹੌਲੀ ਆਪਣੇ ਯੈਟੀ ਹੈਟ ਵੱਲ ਹੱਥ ਵਧਾਇਆ। ਉਸ ਦੇ ਹੱਥ ਕੰਬ ਰਹੇ ਸਨ। ਉਸ ਨੂੰ ਦੂਰੋਂ ਸਾਇਰਨਜ਼ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਬਸ ਇਹ ਹੀ ਸੀ। ਸ਼ਰਮਿੰਦਗੀ, ਗ੍ਰਿਫਤਾਰੀ। ਉਸਨੇ ਡੂੰਘਾ ਸਾਹ ਲਿਆ। ਚਲੋ ਵੇਖਦੇ ਹਾਂ ਕੀ ਹੁੰਦਾ ਹੈ, ਉਸਨੇ ਸੋਚਿਆ। ਜਿਵੇਂ ਹੀ ਉਸ ਦੀਆਂ ਫਿੰਗਰਸ ਜ਼ਿਪ ਨੂੰ ਛੂਹੀਆਂ, ਅਰੇਨਾ ਦੇ ਡੋਰਸ ਖੁੱਲ੍ਹ ਗਏ।
ਅਬਰੈਂਡ ਹਿਗਨਜ਼ ਉੱਥੇ ਖੜੀ ਸੀ, ਦੋ ਪੁਲਿਸ ਆਫੀਸਰਸ ਨਾਲ, ਉਹਨਾਂ ਦੇ ਬੈਜਸ ਚਮਕ ਰਹੇ ਸਨ। "ਰੁਕ ਜਾਓ!" ਉਸਨੇ ਆਥਰ ਵੱਲ ਇਸ਼ਾਰਾ ਕਰਦੇ ਹੋਏ ਚੀਕਿਆ। "ਉਹ ਇਹ ਹੀ ਹੈ, ਦ ਬੈਜ ਕਿੰਗ, ਮੇਰਾ ਮਤਲਬ, Arthur Pumble। ਉਹ ਹੀ ਅੰਡਰਗਰਾਉਂਡ ਬੈਜ ਰੇਸਸ ਚਲਾ ਰਿਹਾ ਹੈ।" ਕਰਾਊਡ ਹੈਰਾਨ ਰਹਿ ਗਈ। ਬੈੜੀ ਉਲਝਿਆ ਹੋਇਆ ਲੱਗਾ। "ਬੈਜ ਕਿੰਗ? ਦ ਡਿਸਕੋ ਯੈਟੀ ਬਾਰੇ ਕੀ?" ਆਥਰ ਨੇ ਕੋਈ ਹੋਰ ਰਸਤਾ ਨਾ ਵੇਖਦੇ ਹੋਏ ਆਪਣਾ ਕਾਸਟਿਊਮ ਅਨਜ਼ਿਪਡ ਕਰ ਦਿੱਤਾ। ਯੈਟੀ ਹੈਡ ਉੱਤਰ ਗਿਆ, ਉਸ ਦਾ ਸਾਦਾ, accountant ਵਾਲਾ ਫੇਸ ਦਿਖਾਈ ਦਿੱਤਾ। ਕਰਾਊਡ ਫਿਰ ਹੈਰਾਨ ਰਹਿ ਗਈ। ਇਸ ਲਈ ਨਹੀਂ ਕਿ ਉਹ ਬੈਜ ਕਿੰਗ ਸੀ, ਬਲਕਿ ਇਸ ਲਈ ਕਿ ਦ ਡਿਸਕੋ ਯੈਟੀ Arthur Pumble ਸੀ। ਅਬਰੈਂਡ ਦਾ ਫੇਸ ਚਿੱਟਾ ਪੈ ਗਿਆ। ਉਸ ਦਾ ਜਬਾੜਾ ਡਿੱਗ ਪਿਆ। Arthur Pumble, ਦ ਡਿਸਕੋ ਯੈਟੀ, ਪਰ ਬੈਜਸ? ਫਿਰ ਕਰਾਊਡ ਵਿੱਚੋਂ ਇੱਕ ਆਵਾਜ਼ ਨੇ ਚੁੱਪੀ ਤੋੜੀ। ਇੱਕ ਜਾਣੀ ਪਛਾਣੀ ਆਵਾਜ਼। "ਓਹ, ਅਬਰੈਂਡ, ਡਾਰਲਿੰਗ, ਵਿਚਾਰੇ ਮੁੰਡੇ ਨੂੰ ਡਾਂਸ ਕਰਨ ਦੇ। ਉਹ ਬਸ ਜਿੱਤਣ ਹੀ ਵਾਲਾ ਹੈ।" ਇਹ ਗ੍ਰੈਂਡਮਾ ਪੰਬਲ ਸੀ। ਉਸ ਨੂੰ ਇੱਕ ਆਰਡਰਲੀ ਦੁਆਰਾ ਅੰਦਰ ਲਿਆਂਦਾ ਗਿਆ। ਉਹ ਪੂਰੀ ਤਰ੍ਹਾਂ ਹੈਲਦੀ ਲੱਗ ਰਹੀ ਸੀ, ਉਸ ਦੀ ਆਈ ਵਿੱਚ ਇੱਕ ਸ਼ਰਾਰਤੀ ਚਮਕ ਸੀ। ਉਸਨੇ ਆਪਣੀ ਆਰਮ ਦੇ ਹੇਠਾਂ ਇੱਕ ਛੋਟਾ, ਫਰ ਵਾਲਾ, ਤੜਫਦਾ ਹੋਇਆ ਕੜੀਏ 'ਚ ਫੜਿਆ ਹੋਇਆ ਸੀ। ਪੁਲਿਸ ਆਫੀਸਰਸ ਨੇ ਗ੍ਰੈਂਡਮਾ ਪੰਬਲ ਵੱਲ ਵੇਖਿਆ, ਫਿਰ ਬੈਜ ਵੱਲ, ਫਿਰ ਅਬਰੈਂਡ ਵੱਲ, ਜੋ ਲੱਗ ਰਿਹਾ ਸੀ ਕਿ ਉਹ ਫੇਂਟ ਹੋਣ ਵਾਲੀ ਸੀ। ਇੱਕ ਆਫੀਸਰ ਅੱਗੇ ਵਧਿਆ। "ਮਿਸਸ ਪੰਬਲ," ਉਸਨੇ ਪੁੱਛਿਆ, "ਅਸੀਂ ਤੁਹਾਨੂੰ ਲੱਭ ਰਹੇ ਸੀ ਪਿਛਲੇ 5 ਸਾਲਾਂ ਤੋਂ, ਅਸਲ ਵਿੱਚ।" "ਦ BadgerQueen?" Arthur ਨੇ ਆਪਣੀ ਗ੍ਰੈਂਡਮਾ ਵੱਲ ਘੂਰਿਆ। BadgerQueen, ਉਸ ਦੀ ਮਿੱਠੀ, ਇਨੋਸੈਂਟ ਗ੍ਰੈਂਡਮਾ। ਉਸਨੇ ਉਸ ਨੂੰ ਅੱਖ ਮਾਰੀ। "ਖੈਰ, ਕਿਸੇ ਨੂੰ ਮੇਰੇ ਪਹਿਲੇ ਮੈਡੀਕਲ ਬਿਲਸ ਦਾ ਭੁਗਤਾਨ ਕਰਨਾ ਪਿਆ, ਆਥਰ ਡਾਰਲਿੰਗ। ਅਤੇ ਰੇਸ ਦਾ ਥ੍ਰਿਲ। ਓਹ, ਇਹ ਬਸ ਸ਼ਾਨਦਾਰ ਹੈ।" ਉਸਨੇ ਤੜਫਦੇ ਹੋਏ ਬੈਜ ਵੱਲ ਇਸ਼ਾਰਾ ਕੀਤਾ। "ਇਹ ਬਾਥੋਲਮਿਊ ਹੈ, ਮੇਰਾ ਸਭ ਤੋਂ ਤੇਜ਼ ਰੇਸਰ।" ਆਥਰ ਦੀ ਦੁਨੀਆ ਘੁੰਮ ਗਈ। ਬਿਮਾਰੀ, ਮੈਡੀਕਲ ਬਿਲਸ, ਕੀ ਇਹ ਸਭ ਇੱਕ ਸੈਟਅਪ ਸੀ? ਉਸ ਦੀ ਗ੍ਰੈਂਡਮਾ, ਇੱਕ ਇਲੀਗਲ BadgerRacing ਰਿੰਗ ਦੀ ਮਾਸਟਰਮਾਈਂਡ, ਅਤੇ ਉਹ, ਦ ਡਿਸਕੋ ਯੈਟੀ, ਸਿਰਫ ਇੱਕ ਡਿਸਟਰੈਕਸ਼ਨ ਸੀ, ਉਸ ਦੀ ਵਾਈਲਡ ਸਕੀਮ ਲਈ ਇੱਕ ਅਣਜਾਣ ਅਫਰੰਟ ਮੈਨ। ਗ੍ਰੈਂਡਮਾ ਪੰਬਲ ਹੱਸੀ। "ਤੂੰ ਆਪਣੇ ਛੋਟੇ ਛੋਟੇ ਡਾਂਸਰਸ ਨਾਲ ਬਹੁਤ ਵਧੀਆ ਕਰ ਰਿਹਾ ਸੀ, ਆਥਰ। ਮੈਨੂੰ ਪਤਾ ਸੀ ਕਿ ਅਬਰੈਂਡ ਤੇਰੇ ਤੇ ਫੋਕਸ ਕਰੇਗੀ, ਉਸ ਨੂੰ ਮੇਰੇ ਪਿੱਛੇ ਲੱਗਣ ਤੋਂ ਰੋਕ ਦੇਵੇਗੀ। ਤੂੰ ਇੱਕ ਬ੍ਰਿਲੀਅੰਟ ਡੀਕੋਏ ਸੀ, ਪਿਆਰੇ।" ਅਬਰੈਂਡ, ਬਹੁਤ ਸ਼ਰਮਿੰਦਾ ਹੋ ਕੇ, ਆਪਣਾ ਮਾਣ ਬਚਾਉਣ ਦੀ ਕੋਸ਼ਿਸ਼ ਕੀਤੀ। ਤਾਂ, ਉਸਦੇ ਆਫਿਸ ਵਿੱਚ ਬੈਜ ਦੀਆਂ ਆਵਾਜ਼ਾਂ। ਅਜੀਬ ਫਰ ਸੈਂਪਲਸ, ਮਿੱਟੀ। "ਇਹ ਸਭ ਤੁਹਾਡਾ ਕੰਮ ਸੀ, ਮਿਸਸ ਪੰਬਲ?" ਗ੍ਰੈਂਡਮਾ ਪੰਬਲ ਬਸ ਮੁਸਕਰਾਈ। "ਓਹ, ਡਾਰਲਿੰਗ, ਮੈਂ ਆਥਰ ਨੂੰ ਡਰਟ ਐਂਡ ਫਰ ਬਾਰੇ ਸਭ ਕੁਝ ਸਿਖਾਇਆ ਹੈ। ਪਰ ਡਾਂਸਿੰਗ, ਉਹ ਸਭ ਉਸਦਾ ਆਪਣਾ ਹੈ।" ਗ੍ਰੈਂਡਮਾ ਪੰਬਲ ਨੂੰ ਅਰੈਸਟਡ ਕਰ ਲਿਆ ਗਿਆ, ਪਰ ਉਹ ਇੱਕ ਪ੍ਰਾਊਡ ਸਮਾਈਲ ਨਾਲ ਗਈ, ਇੱਥੋਂ ਤੱਕ ਕਿ ਬਾਥੋਲਮਿਊ ਬੈਜ ਨੂੰ ਇੱਕ ਛੋਟਾ ਜਿਹਾ ਵੇਵ ਵੀ ਦਿੱਤਾ। ਆਥਰ ਹੁਣ ਸਿਰਫ ਬੋਰਿੰਗ accountant ਨਹੀਂ ਸੀ, ਬਲਕਿ ਫੇਮਸ ਡਿਸਕੋ ਯੈਟੀ ਬਣ ਗਿਆ ਸੀ, ਇੱਕ ਵਾਇਰਲ ਸੈਂਸੇਸ਼ਨ। ਉਸਨੇ ਇੱਕ ਤਰ੍ਹਾਂ ਨਾਲ ਆਪਣੀ ਗ੍ਰੈਂਡਮਾ ਨੂੰ ਬਚਾ ਲਿਆ ਸੀ, ਉਸ ਦੀ ਅਜੀਬ, ਹਸਾਉਣ ਵਾਲੀ ਸੱਚਾਈ ਨੂੰ ਐਕਸਪੋਜ਼ ਕਰਕੇ। ਪ੍ਰਾਈਜ਼ ਮਨੀ ਉਸ ਦੀ ਲੀਗਲ ਡਿਫੈਂਸ ਲਈ ਗਈ, ਜੋ ਉਸ ਦੀ ਮੈਡੀਕਲ ਕੇਅਰ ਤੋਂ ਵੀ ਜ਼ਿਆਦਾ ਮਹਿੰਗੀ ਸੀ।
ਅਬਰੈਂਡ, ਪੂਰੀ ਤਰ੍ਹਾਂ ਸ਼ਰਮਿੰਦਾ ਹੋ ਕੇ, ਆਪਣੀ ਜੌਬ ਛੱਡ ਦਿੱਤੀ। ਪਰ ਕਈ ਹਫ਼ਤਿਆਂ ਬਾਅਦ ਆਰਥਰ ਨੇ ਉਸ ਨੂੰ ਇੱਕ ਕਮਿਊਨਿਟੀ ਡਾਂਸ ਕਲਾਸ ਵਿੱਚ ਵੇਖਿਆ, ਔਕਵਰਡ ਤਰੀਕੇ ਨਾਲ ਟੈਂਗੋ ਦੀ ਕੋਸ਼ਿਸ਼ ਕਰਦੇ ਹੋਏ। ਲੱਗਦਾ ਸੀ ਕਿ ਸੀਕਰਟਸ ਲੱਭਣ ਦਾ ਥ੍ਰਿਲ, ਭਾਵੇਂ ਉਹ ਗਲਤ ਸੀ, ਨੇ ਉਸ ਦੇ ਅੰਦਰ ਕੁਝ ਜਗਾ ਦਿੱਤਾ ਸੀ। ਆਰਥਰ ਦੀ ਲਾਈਫ ਕਦੇ ਪਹਿਲਾਂ ਵਰਗੀ ਨਹੀਂ ਰਹੇਗੀ। ਉਹ ਹੁਣ ਸਿਰਫ Arthur Pumble ਨਹੀਂ ਸੀ। ਉਹ 'The Disco Yeti ਸੀ, ਲੁਕੀ ਹੋਈ ਜੋਏ, ਅਚਾਨਕ ਫੇਮ ਅਤੇ ਲਾਈਫ ਦੀ ਪੂਰੀ ਅਜੀਬਤਾ ਦਾ ਇੱਕ ਸਿੰਬਲ। ਉਸਨੇ ਸਿੱਖਿਆ ਕਿ ਸਭ ਤੋਂ ਸ਼ਾਂਤ ਲੋਕ ਵੀ ਅਤੇ ਸਭ ਤੋਂ ਮਿੱਠੀਆਂ ਗ੍ਰੈਂਡਮਾਜ਼ ਵੀ ਸਭ ਤੋਂ ਵਾਇਲਡ, ਸਭ ਤੋਂ ਅਚਾਨਕ ਸੱਚਾਈਆਂ ਨੂੰ ਲੁਕਾ ਸਕਦੀਆਂ ਹਨ। ਅਤੇ ਕਦੇ-ਕਦੇ ਸਭ ਤੋਂ ਫਨੀ ਸੀਕਰਟਸ ਉਹ ਹੁੰਦੇ ਹਨ ਜਿਨ੍ਹਾਂ ਦੀ ਤੁਸੀਂ ਕਦੇ ਉਮੀਦ ਨਹੀਂ ਕੀਤੀ ਹੁੰਦੀ। ਤੁਹਾਡਾ ਕੀ ਖਿਆਲ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਆਰਥਰ ਨੇ ਸਹੀ ਚੋਇਸ ਕੀਤੀ? ਤੁਸੀਂ ਕੀ ਕਰੋਗੇ ਜੇ ਤੁਹਾਡੀ ਗ੍ਰੈਂਡਮਾ BadgerQueen ਨਿਕਲੇ? ਹੇਠਾਂ ਕਮੈਂਟਸ ਵਿੱਚ ਸਾਨੂੰ ਦੱਸੋ ਅਤੇ ਹੋਰ ਅਵਿਸ਼ਵਾਸਯੋਗ ਸਟੋਰੀਜ਼ ਲਈ ਸਬਸਕ੍ਰਾਈਬ ਕਰਨਾ ਨਾ ਭੁੱਲੋ।